ਅਕਾਲ।
ਸਤਿ ਸ਼੍ਰੀ ਅਕਾਲ। ਆ ਢਿੱਲੋਂ ਸਾਹਿਬ, ਮੇਨ ਜਿਹੜੀ ਖਬਰ ਆ, ਖਬਰਾਂ ਤਾਂ ਸਾਰੀਆਂ ਹੀ ਮੇਨ ਆ, ਪਰ ਜਿਹੜਾ ਜਿਹਨੂੰ ਕਾਣਾ ਵੀ ਕਹਿੰਦੇ, ਸਲਵਾਰ ਵਾਲਾ ਵੀ ਕਹਿੰਦੇ, ਤੇ ਕਈ ਉਹਨੇ ਡਰਾਮੇ ਡਰੂਮੇ ਕੀਤੇ, ਢਿੱਡ ਬੜਾ ਘੁਮਾਉਂਦਾ ਹੁੰਦਾ ਸੀ, ਲੋਕਾਂ ਨੂੰ ਬੇਵਕੂਫ ਬਣਾਇਆ, ਇੱਕ ਦਿਨ ਵੀ ਰੱਖਤਾ ਜੀ ਯੋਗਾ ਦਿਵਸ। ਮੇਰੀ ਮੁਰਾਦ ਆ ਜਿਹੜਾ ਪਤੰਜਲੀ ਵਾਲਾ, ਉਹ ਸਾਰੇ ਕਹੀ ਜਾਂਦੇ ਹਰੇਕ ਪ੍ਰੋਡਕਟ ਦੇ ਵਿੱਚ ਗਊ ਮੂਤਰ ਤੇ ਗਾਂ ਦਾ ਉਹਨੇ ਗੋਬਰ ਪਾਇਆ ਹੋਇਆ, ਵੀ ਜਿਹੜਾ ਵੀ ਲਊਗਾ ਤਾਂ ਮਾੜਾ ਮੋਟਾ ਅਸਰ ਤੇ ਹੋਵੇ ਨਾ, ਉਹ ਉਹ ਬੰਦੇ ਉਸ ਬੰਦੇ ਨੂੰ ਸਾਰਾ ਕੁਝ ਜਾ ਰਿਹਾ, ਕਹਿੰਦੇ ਹਿੰਦੂਤਵ ਪੱਕਾ ਕਰਨ ਵਾਸਤੇ। ਪਰ ਸੁਪਰੀਮ ਕੋਰਟ ਨੇ ਕਹਿੰਦਾ ਤੁਸੀਂ ਇੰਨੇ ਵੀ ਮਾਸੂਮ ਨਹੀਂ ਕਿ ਤੁਹਾਡਾ ਹਿਰਦੇ ਪਰਿਵਰਤਨ ਹੋ ਗਿਆ। ਸੁਪਰੀਮ ਕੋਰਟ ਦੀ ਰਾਮਦੇਵ ਨੂੰ ਚੰਗੀ ਤਾੜਨਾ ਜੀ।
ਦੇਖੋ, ਜਿੱਥੋਂ ਤੱਕ ਰਾਮਦੇਵ ਦਾ ਸਬੰਧ ਹੈ, ਤੁਸੀਂ ਗੱਲ ਗਊ ਮੂਤਰ ਦੀ ਕੀਤੀ, ਗੋਬਰ ਦੀ ਕੀਤੀ, ਇੱਥੇ ਤੱਕ ਸੀਮਿਤ ਨਹੀਂ
ਜੀ।
ਮਾਰਕਸੀ ਪਾਰਟੀ ਦੀ ਇੱਕ ਵੱਡੀ ਲੀਡਰ ਆ ਬਰਿੰਦਾ ਕਰਾਤ ਔਰ ਆਪਾਂ ਜਾਣਦੇ ਕਿ ਜਿਹੜੀਆਂ ਟ੍ਰੇਡ ਯੂਨੀਅਨਾਂ ਹੁੰਦੀਆਂ, ਜਿਹੜੇ ਮਜ਼ਦੂਰ ਕੰਮ ਕਰਦੇ ਆ, ਵਰਕਰ ਆ, ਉਹਨਾਂ ਦੀਆਂ ਯੂਨੀਅਨਾਂ ਲਗਭਗ ਸਾਰਿਆਂ ਦੇ ਪਿੱਛੇ ਕੋਈ ਨਾ ਕੋਈ ਖੱਬੀ ਧਿਰ ਹੁੰਦੀ ਹੈ।
ਜੀ।
ਔਰ ਯੂਨੀਅਨ ਉਹੀ ਕਾਮਯਾਬ ਮੰਨੀ ਜਾਂਦੀ ਹੈ ਜਿਹਦੇ ਪਿੱਛੇ ਖੱਬੀ ਧਿਰ ਹੁੰਦੀ ਹੈ, ਕਿਉਂਕਿ ਉਹਨਾਂ ਦੇ ਕੋਲ ਇੱਕ ਤਜਰਬਾ ਹੁੰਦਾ, ਉਹਨਾਂ ਦੇ ਕੋਲ ਇੱਕ ਸਿਧਾਂਤ ਹੁੰਦਾ, ਉਹ ਆਪਣੇ ਜਿਹੜੇ ਮਜ਼ਦੂਰ ਆ ਉਹਨਾਂ ਨੂੰ ਐਜੂਕੇਟ ਕਰਦੇ ਆ, ਟ੍ਰੇਡ ਯੂਨੀਅਨ ਦੇ ਨਿਯਮ ਸਮਝਾਉਂਦੇ ਆ, ਲੜਾਈ ਕਿਵੇਂ ਲੜਨੀ ਹੈ ਵਗੈਰਾ ਵਗੈਰਾ ਤੋ ਇਹਦੀ ਜਿਹੜੀ ਪਤੰਜਲੀ ਵਾਲੀ ਉਹ ਫੈਕਟਰੀ ਹੈ ਜਾਂ ਪਤੰਜਲੀ ਵਾਲਾ ਪ੍ਰੋਜੈਕਟ ਹੈ, ਇਸ ਪ੍ਰੋਜੈਕਟ ਦੇ ਵਿੱਚ ਬਹੁਤ ਸਾਰੇ ਜਿਹੜੇ ਵਰਕਰ ਕੰਮ ਕਰਦੇ ਸੀ, ਮਜ਼ਦੂਰ ਕੰਮ ਕਰਦੇ ਸੀ, ਉਹਨਾਂ ਮਜ਼ਦੂਰਾਂ ਤੋਂ ਜਿਹੜੀ ਇਨਫੋਰਮੇਸ਼ਨ ਹਾਸਲ ਹੋਈ ਸੀ ਬਰਿੰਦਾ ਕਰਾਤ ਨੂੰ, ਉਸ ਇਨਫੋਰਮੇਸ਼ਨ ਦੇ ਆਧਾਰ ਦੇ ਉੱਤੇ ਉਹਨੇ ਜਨਤਕ ਤੌਰ ਦੇ ਉੱਤੇ ਇਹ ਇਲਜ਼ਾਮ ਲਾਏ ਸੀ ਕਿ ਰਾਮਦੇਵ ਜਿਹੜੀਆਂ ਦਵਾਈਆਂ ਬਣਾਉਂਦਾ ਹੈ, ਜਿਹਦੇ ਰਾਹੀਂ ਇਹ ਸਾਰੇ ਰੋਗਾਂ ਦਾ ਇਲਾਜ ਕਰਦਾ, ਉਹਨਾਂ ਦਵਾਈਆਂ 'ਚ ਪਾਇਆ ਕੀ ਕੁਛ ਜਾਂਦਾ ਹੈ।
ਜੀ। ਜੀ।
ਆ ਗਊ ਮੂਤਰ ਤੇ ਗੋਬਰ ਵਾਲੀ ਗੱਲ ਤਾਂ ਹੁਣ ਆਉਂਦੀ ਹੈ। ਸਭ ਤੋਂ ਪਹਿਲਾਂ ਉਹਨੇ ਇਹ ਗੱਲ ਕਹੀ ਸੀ ਕਿ ਜਿਹੜੇ ਮੁਰਦਾ ਹੁੰਦੇ ਆ, ਮੁਰਦਿਆਂ ਦੀਆਂ ਖੋਪੜੀਆਂ ਜਿਹੜੀਆਂ ਉਹ ਸ਼ਮਸ਼ਾਨ ਘਾਟ 'ਚੋਂ ਜਦੋਂ ਉਹਨਾਂ ਦਾ ਦਾਹ ਸੰਸਕਾਰ ਕੀਤਾ ਜਾਂਦਾ ਹੈ ਉਸ ਵੇਲੇ ਉਹਨਾਂ ਦੇ ਨਾਲ ਤਾਲਮੇਲ ਕਰਕੇ ਦਾਹ ਸੰਸਕਾਰ ਕਰਨ ਵਾਲਿਆਂ ਨਾਲ, ਕਿਉਂਕਿ ਆਪਾਂ ਜਾਣਦੇ ਹਾਂ ਕਿ ਜਿਨ੍ਹਾਂ ਦੇ ਕਿਸੇ ਪਿਆਰੇ ਦਾ, ਕਿਸੇ ਬੰਦੇ ਦੀ ਮੌਤ ਹੋ ਜਾਂਦੀ ਹੈ, ਉਹ ਸੰਸਕਾਰ ਪੂਰਾ ਕਰਕੇ ਆਪਣੀਆਂ ਜਿਹੜੀਆਂ ਉੱਥੇ ਰਸਮਾਂ ਕਰਕੇ ਵਾਪਸ ਆ ਜਾਂਦੇ, ਤੇ ਉਸ ਤੋਂ ਬਾਅਦ ਜਿਹੜੀ ਚਿਤਾ ਹੈ ਉਹ ਚਿਤਾ ਦੀ ਦੇਖਭਾਲ ਉੱਥੇ ਸ਼ਮਸ਼ਾਨ ਘਾਟ ਦੇ ਵਿੱਚ ਕੰਮ ਕਰਨ ਵਾਲੇ ਲੋਕ ਹੀ ਕਰਦੇ ਹੈ।
ਜੀ, ਜੀ।
ਉਹਨਾਂ ਨਾਲ ਤਾਲਮੇਲ ਬਿਠਾਇਆ ਹੁੰਦਾ ਸੀ ਤੇ ਫਿਰ ਉਹਨਾਂ ਤੋਂ ਉਹ ਹੱਡੀਆਂ ਜਾਂ ਜਿਹੜਾ ਜਿਹੜੀ ਖੋਪੜੀ ਵਗੈਰਾ ਚਾਹੀਦੀ ਹੁੰਦੀ ਸੀ ਉਹ ਲੈਂਦੇ ਹੁੰਦੇ ਸੀ ਔਰ ਉਹਨੇ ਇਲਜ਼ਾਮ ਲਾਇਆ ਸੀ ਕਿ ਉਹ ਹੱਡੀਆਂ ਨੂੰ ਪੀਸ-ਪੀਸ ਕੇ ਇਹਨਾਂ ਦਵਾਈਆਂ ਦੇ ਵਿੱਚ ਪਾਇਆ ਜਾਂਦਾ ਹੈ।
ਜੀ।
ਤੇ ਇਹ ਜਦੋਂ ਉਹਨੇ ਪ੍ਰੈਸ ਕਾਨਫਰੰਸ ਕੀਤੀ ਸੀ, ਉਹਨੇ ਡਿਮਾਂਡ ਕੀਤੀ ਸੀ ਕਿ ਇਹਦੀ ਪੜਤਾਲ ਹੋਣੀ ਚਾਹੀਦੀ ਹੈ, ਜਾਂਚ ਕਰਕੇ ਇਹਦੇ ਖਿਲਾਫ ਕਾਰਵਾਈ ਕਰੋ ਚੰਦੀ ਜੀ, ਫਿਰ ਤੁਸੀਂ ਯਾਦ ਕਰੋ ਉਸ ਵੇਲੇ ਸਾਰੇ ਭਾਰਤ ਦੇ ਵਿੱਚ ਇੱਕ ਤੂਫਾਨ ਖੜਾ ਹੋ ਗਿਆ ਸੀ।
ਜੀ।
ਜਿਹੜੇ ਭਗਤ ਜਨ ਸੀ, ਜਿਹੜੇ ਇਹਨਾਂ ਦੇ ਨਾਲ ਜੁੜੇ ਹੁੰਦੇ ਸੀ, ਉਹਨਾਂ ਨੇ ਥਾਂ ਥਾਂ ਦੇ ਉੱਤੇ ਮਾਰਕਸੀ ਪਾਰਟੀ ਦੇ ਖਿਲਾਫ, ਸੀਪੀਐਮ ਦੇ ਖਿਲਾਫ ਮੁਜ਼ਾਹਰੇ ਵੀ ਕੀਤੇ ਸੀ ਉਹਨਾਂ ਦੇ ਦਫ਼ਤਰਾਂ ਦੀ ਤੋੜ ਭੰਨ ਵਗੈਰਾ ਵੀ ਕੀਤੀ ਸੀ।
ਜੀ।
ਲੇਕਿਨ ਉਹ ਗੱਲ ਉਹ ਤੋਂ ਅਗਾਂਹ ਨਹੀਂ ਸੀ ਤੁਰੀ, ਕਿਉਂਕਿ ਹਕੂਮਤਾਂ ਚਾਹੇ ਉਹ ਕਾਂਗਰਸ ਦੀ ਹੋਵੇ ਤੇ ਚਾਹੇ ਭਾਰਤੀ ਜਨਤਾ ਪਾਰਟੀ, ਤੇ ਇਹਨਾਂ ਦੀ ਆਪਦੀ ਹੈ। ਤੁਸੀਂ ਯਾਦ ਕਰੋ ਕਿ ਦੋ ਹਜ਼ਾਰ ਚੌਦਾਂ ਦੀ ਇਲੈਕਸ਼ਨ ਤੋਂ ਪਹਿਲਾਂ ਇਹ ਬੰਦਾ ਪ੍ਰਚਾਰ ਕਰਦਾ ਹੁੰਦਾ ਸੀ ਭਾਰਤੀ ਜਨਤਾ ਪਾਰਟੀ ਦੇ ਹੱਕ ਵਿੱਚ, ਪੈਟਰੋਲ ਦੀਆਂ ਤੇ ਤੁਹਾਡੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਦੀ ਕੀਮਤ ਫਿਕਸ ਕਰਦਾ ਹੁੰਦਾ ਸੀ ਕਿ ਹੁਣ ਤਾਂ ਇੰਨੀ ਮਹਿੰਗੀ ਮਿਲਦੀ ਹੈ ਤੇ ਤੁਹਾਨੂੰ ਇੰਨੀ ਮਿਲੂਗੀ।
ਬਿਲਕੁਲ ਜੀ।
ਇਸ ਲਈ ਭਗਤਾਂ ਨੇ ਉਦੋਂ ਤੇ ਅਟੈਕ ਕੀਤੇ ਸੀ। ਹੁਣ ਆਪਾਂ ਇਹਦੇ ਤੇ ਆ ਜਾਈਏ ਕਿ ਜਿਹੜੀਆਂ ਦਵਾਈਆਂ ਬਣਾਉਂਦਾ, ਦਵਾਈਆਂ ਕਿੰਨੀਆਂ ਕਿੰਨੀਆਂ ਕਾਰਗਰ ਹੈ, ਜਿਹੜਾ ਇਹ ਉੱਥੇ ਮਟੀਰੀਅਲ ਲੋਕਾਂ ਨੂੰ ਸਪਲਾਈ ਕਰਦਾ ਜਾਂ ਵੇਚਦਾ ਹੈ, ਉਹ ਕਿੰਨਾ ਕੁ ਜਿਹੜਾ ਹੈਗਾ ਉਹਨੂੰ ਆਪਾਂ ਕਹਿ ਸਕਦੇ ਹਾਂ ਕਿ ਉਹ ਅਸਲੀ ਹੈ, ਉਹ ਨਕਲੀ ਨਹੀਂ। ਇਹ ਹਰ ਚੀਜ਼ ਵੇਚਦਾ ਹੈ। ਹੁਣ ਮਿਸਾਲ ਦੇ ਤੌਰ ਤੇ ਮੈਂ ਇੱਕੋ ਹੀ ਤੁਹਾਨੂੰ ਉਦਾਹਰਨ ਦੇਣੀ ਚਾਹੂੰਗਾ ਕਿ ਇਹ ਕਹਿੰਦਾ ਕਿ ਜੀ ਪਤੰਜਲੀ ਦਾ ਘਿਓ ਬੜਾ ਸ਼ੁੱਧ ਹੈ, ਸ਼ੁੱਧ ਗਊਆਂ ਦਾ ਘਿਓ ਹੈ। ਜਿੰਨਾ ਘਿਓ ਇਹਨੇ ਅੱਜ ਤੱਕ ਵੇਚਤਾ ਚੰਦੀ ਸਾਹਿਬ, ਤੇ ਗਊਆਂ ਦਾ ਤੁਸੀਂ ਦੇਖ ਲਓ ਵੀ ਗਊਆਂ ਇਹਦੇ ਕੋਲ ਕਿੰਨੀਆਂ ਕੁ ਹੈ ਜਾਂ ਉਹ ਘਿਓ ਕਿੱਥੋਂ ਲੈ ਕੇ ਆਉਂਦਾ ਹੈ। ਇਹਦਾ ਮਤਲਬ ਇਹ ਹੈ ਕਿ ਜਿਹੜੇ ਆਪਾਂ ਪੰਜਾਬ ਦੇ ਵਿੱਚ ਖਬਰਾਂ ਪੜ੍ਹਦੇ ਰਹੇ ਹਾਂ, ਇੱਕ ਵਾਰੀ ਬਰਨਾਲੇ ਦੇ ਕੋਲ ਲੋਕਾਂ ਨੇ ਫੜ ਲਿਆ ਸੀ ਇੱਕ ਦੁੱਧ ਬਣਾਉਣ ਵਾਲਾ ਕਿ ਨਕਲੀ ਦੁੱਧ ਕਿਵੇਂ ਬਣਦਾ, ਯੂਰੀਆ ਵਿੱਚ ਪਾ ਕੇ ਤੇ ਘਿਓ ਕਿਵੇਂ ਬਣਦਾ ਹੈ। ਇਹ ਸਾਰੀਆਂ ਚੀਜ਼ਾਂ ਜਿਹੜੇ ਇਹੋ ਜਿਹੇ ਲੋਕ ਬਣਾਉਂਦੇ ਆ, ਪਰ ਇਹਨਾਂ ਦੇ ਉੱਤੇ ਚੈੱਕ ਕੋਈ ਨਹੀਂ। ਸੋ ਨਤੀਜਾ ਇਹ ਹੋਇਆ ਕਿ ਜਦੋਂ ਹਕੂਮਤਾਂ ਦੇ ਨਾਲ ਖੜਦੇ ਆ, ਹਕੂਮਤਾਂ ਦੀ ਮਦਦ ਕਰਦੇ ਆ, ਪੈਸਾ ਵੀ ਮੁਹੱਈਆ ਕਰਵਾਉਂਦੇ ਆ ਉਹਨਾਂ ਨੂੰ, ਉਹਨਾਂ ਦੇ ਹੱਕ ਵਿੱਚ ਪ੍ਰਚਾਰ ਵੀ ਕਰਦੇ ਆ, ਉਦੋਂ ਹਕੂਮਤਾਂ ਇਹਨਾਂ ਦੇ ਪਾਪਾਂ ਦੇ ਉੱਤੇ ਵੀ ਪਰਦਾ ਪਾ ਦਿੰਦੀਆਂ। ਸੋ ਫਿਰ ਇਹਨਾਂ ਦੇ ਹੌਸਲੇ ਇੰਨੇ ਵੱਧ ਜਾਂਦੇ ਕਿ ਕਹਿੰਦੇ ਵੀ ਅਸੀਂ ਹੀ ਹਾਂ ਸਭ ਕੁਝ। ਔਰ ਉਦੋਂ ਤੁਸੀਂ ਯਾਦ ਕਰੋ ਜਦੋਂ ਤੁਸੀਂ ਸਲਵਾਰ ਵਾਲੇ ਬਾਬੇ ਦਾ ਕਈ ਵਾਰੀ ਜ਼ਿਕਰ ਕੀਤਾ ਵੀ ਸਲਵਾਰ ਵਾਲਾ ਬਾਬਾ ਕਿਉਂ ਸੀ। ਇਹ ਸਲਵਾਰ ਵਾਲਾ ਬਾਬਾ ਇਸ ਕਰਕੇ ਸੀ ਕਿ ਡਾਕਟਰ ਮਨਮੋਹਨ ਸਿੰਘ ਹੋਰਾਂ ਦੀ ਹਕੂਮਤ ਸੀ ਔਰ ਉਸ ਹਕੂਮਤ ਵੇਲੇ ਅੰਨਾ ਹਜ਼ਾਰੇ ਆ ਕੇ ਬਹਿ ਗਿਆ ਸੀ ਜੰਤਰ ਮੰਤਰ 'ਚ, ਬਿਠਾਇਆ ਸੀ ਆਰਐਸਐਸ ਵਾਲਿਆਂ ਨੇ, ਤੇ ਇਹਨਾਂ ਨੂੰ ਵਕਤ ਪੈ ਗਿਆ ਸੀ ਕਾਂਗਰਸ ਪਾਰਟੀ ਵਾਲਿਆਂ ਨੂੰ ਵੀ ਕੀ ਕਰੀਏ। ਉਧਰੋਂ ਐਲਾਨ ਇਹਨੇ ਵੀ ਕਰਤਾ ਸੀ ਕਿ ਮੈਂ ਵੀ ਆ ਰਿਹਾ। ਤੇ ਯਾਦ ਕਰੋ ਤੁਸੀਂ ਜਦੋਂ ਇਹ ਹਵਾਈ ਅੱਡੇ ਤੇ ਉਤਰਿਆ ਸੀ ਉਦੋਂ ਕਾਂਗਰਸ ਪਾਰਟੀ ਜਾਂ ਯੂਪੀਏ ਦੀ ਸਰਕਾਰ ਦੇ ਚਾਰ ਮੰਤਰੀ ਗਏ ਸੀ ਔਰ ਚਾਰ ਮੰਤਰੀਆਂ ਨੇ ਜਾ ਕੇ ਇਹਨੂੰ ਇੱਕ ਰੁੱਕਾ ਦਿੱਤਾ ਸੀ ਕਿ ਤੁਸੀਂ ਆਹੀ ਪੜ੍ਹਨਾ, ਔਰ ਇਹ ਆ ਕੇ ਬਹਿ ਗਿਆ ਸੀ ਫਿਰ ਰਾਮਲੀਲਾ ਮੈਦਾਨ ਦੇ ਵਿੱਚ। ਉੱਥੇ ਇਹ ਅੰਨਾ ਹਜ਼ਾਰੇ ਦੇ ਬਰਾਬਰ ਦਾ ਲੀਡਰ ਬਣਦਾ ਸੀ। ਜਦੋਂ ਇਕੱਠ ਜ਼ਿਆਦਾ ਹੋ ਗਿਆ ਤੇ ਬੇਕਾਬੂ ਹੋ ਗਿਆ, ਇਹਨੂੰ ਕਿਹਾ ਵੀ ਆ ਭਾਈ ਆਪਦਾ ਤਾਮ ਝਾਮ ਜਾ ਚੱਕ, ਤੂੰ ਇੱਕ ਜਾਂ ਦੋ ਦਿਨਾਂ ਦੀ ਇਜਾਜ਼ਤ ਮੰਗੀ ਸੀ ਤੇ ਹੁਣ ਤੂੰ ਲੰਬਾ ਨਾ ਕਰ ਕੰਮ। ਇਹਨੇ ਉਹ ਕਰਨਾ ਕਰਨ ਤੋਂ ਇਨਕਾਰ ਕਰਤਾ ਸੀ। ਫਿਰ ਪੁਲਿਸ ਐਕਸ਼ਨ ਹੋਇਆ ਸੀ ਤੇ ਇਹ ਆਪਾਂ ਨੂੰ ਯਾਦ ਹੈ ਕਿ ਜਦੋਂ ਇਹਨੇ ਛਾਲ ਮਾਰੀ ਸੀ, ਛਾਲ ਇਹਨੇ ਕਿਸ ਰੂਪ ਦੇ ਵਿੱਚ ਮਾਰੀ ਸੀ, ਕਿਸੇ ਬੀਬੀ ਤੋਂ ਉਹਦੇ ਕੱਪੜੇ ਫੜ ਕੇ ਸਲਵਾਰ ਪਾ ਕੇ ਗਿਆ ਸੀ, ਫੜਿਆ ਗਿਆ ਸੀ। ਫੜਨ ਤੋਂ ਬਾਅਦ ਫਿਰ ਜਦੋਂ ਇਹਦੀ ਛੱਡ ਛਡਾਈ ਹੋਈ, ਚਲੋ ਲੈ ਕੇ ਚਲੇ ਗਿਆ, ਉੱਥੇ ਪਹੁੰਚ ਗਿਆ ਆਪਦੇ ਹੈੱਡਕੁਆਟਰ ਦੇ ਉੱਤੇ, ਤੇ ਉਸ ਵੇਲੇ ਜਾ ਕੇ ਫਿਰ ਇਹਦੇ ਇੱਕ ਮਰਨ ਵਰਤ ਵੀ ਰੱਖਿਆ ਸੀ। ਯਾਦ ਕਰੋ ਕਿ ਲਾਲ ਕ੍ਰਿਸ਼ਨ ਅਡਵਾਨੀ ਤੋਂ ਲੈ ਕੇ ਸਾਡੇ ਫਖਰੇ ਕੌਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਰਗੇ ਸਾਰੇ ਗਏ ਸੀ ਕਿ ਤੂੰ ਵਰਤ ਛੱਡ, ਔਰ ਇਹਦਾ ਵਰਤ ਛਡਵਾਇਆ ਸੀ। ਇੰਨੀ ਜਦੋਂ ਕਿਸੇ ਬੰਦੇ ਨੂੰ ਰਾਜਨੀਤਿਕ ਸ਼ਹਿ ਮਿਲਦੀ ਹੋਵੇ, ਉਹਦੀ ਆਪਾਂ ਨੂੰ ਚਮਕਾਇਆ ਜਾਂਦਾ ਹੋਵੇ, ਤੇ ਫਿਰ ਉਹ ਅਦਾਲਤਾਂ ਨੂੰ ਕੀ ਸਮਝਦਾ ਹੈ? ਅਦਾਲਤ ਦੇ ਵਿੱਚ ਇਹਦੇ ਖਿਲਾਫ ਜਿਹੜਾ ਕੇਸ ਹੈ ਉਹ ਇੰਡੀਅਨ ਮੈਡੀਕਲ ਐਸੋਸੀਏਸ਼ਨ ਨੇ ਦਾਇਰ ਕੀਤਾ ਸੀ। ਉਹ ਕਹਿੰਦੇ ਸੀ ਜੀ ਆਪਣੀਆਂ ਦਵਾਈਆਂ ਦਾ ਪ੍ਰਚਾਰ ਕਰੇ ਕਰੀ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ।
ਪਰ ਇਹ ਐਲੋਪੈਥੀ ਐਲੋਪੈਥੀ ਨੂੰ ਇਹ ਕਹਿੰਦਾ ਕਿ ਪੈਥੀ ਹੀ ਗਲਤ ਹੈ, ਇਹਦੇ ਵਿੱਚ ਤਾਂ ਜਾਨ ਹੀ ਕੋਈ ਨਹੀਂ। ਇਹ ਐਲੋਪੈਥੀ ਦੀਆਂ ਦਵਾਈਆਂ ਜਿਹੜੀਆਂ ਲੋਕਾਂ ਦਾ ਨੁਕਸਾਨ ਕਰਦੀਆਂ ਨੇ, ਤੁਸੀਂ ਮੇਰੀਆਂ ਦਵਾਈਆਂ ਲਓ, ਇਹ ਕਰੋਨਾ ਵਰਗੀ ਮਹਾਮਾਰੀ ਦਾ ਵੀ ਇਲਾਜ ਕਰ ਸਕਦੀ ਹੈ।
ਜੀ।
ਅਦਾਲਤ ਨੇ ਪਾਬੰਦੀ ਲਾਤੀ ਸੀ ਕਿ ਭਾਈ ਇਸ ਕਿਸਮ ਦੇ ਜਿਹੜੇ ਗੁੰਮਰਾਹ ਕੁਨ ਇਸ਼ਤਿਹਾਰ ਆ ਉਹ ਨਾ ਦਿਓ, ਪ੍ਰਚਾਰ ਨਾ ਦਿਓ, ਰਾਮਦੇਵ ਜੀ ਬੰਦੇ ਦੇ ਪੁੱਤ ਬਣ ਜਾਓ। ਇਹਨੇ ਕੋਈ ਪਰਵਾਹ ਨਾ ਕੀਤੀ। ਫਿਰ Indian Medical Association Supreme Court ਜਾਂਦੀ ਹੈ, ਸੁਪਰੀਮ ਕੋਰਟ ਨੇ ਫਿਰ ਕਹਿਤਾ, ਇਹਨੇ ਫਿਰ ਕੋਈ ਪਰਵਾਹ ਨਾ ਕੀਤੀ। ਫਿਰ ਇਹਨੂੰ ਤਲਬ ਲਿਆ ਔਰ ਬਾਈ ਦੇ ਵਿੱਚ ਫਿਰ ਉਹਨਾਂ ਨੇ ਇੱਕ ਪਟੀਸ਼ਨ ਦਾਇਰ ਕੀਤੀ, ਬਾਈ ਜਾਂ ਤੇਈ ਦੇ ਵਿੱਚ ਫਿਰ ਇਹਨੂੰ ਤਲਬਿਆ, ਕਿਉਂਕਿ ਪੈਸੇ ਵਾਲਾ ਬੰਦਾ ਹੈ ਔਰ ਜਦੋਂ ਇਹਨੂੰ ਵੱਡੇ ਵੱਡੇ ਲੋਕ, ਵੱਡੇ ਵੱਡੇ ਲੀਡਰ, ਪ੍ਰਧਾਨ ਮੰਤਰੀ ਤੱਕ ਜਾ ਕੇ ਮੱਥਾ ਟੇਕਦੇ ਹੋਣ ਤੇ ਆਪਣੇ ਆਪ ਨੂੰ ਤਾਂ ਫਿਰ ਇਹ ਰੱਬ ਦਾ ਪੁੱਤ ਹੀ ਸਮਝਣ ਲੱਗ ਜਾਂਦਾ ਹੈ।
ਬਿਲਕੁਲ ਜੀ।
ਇਹਨੇ ਗੱਲ ਉਹੀ ਕੀਤੀ। ਹੁਣ ਬਦਕਿਸਮਤੀ ਇਹਦੀ ਇਹ ਹੈ ਕਿ ਜਸਟਿਸ ਹਿਮਾ ਕੋਹਲੀ, ਜਿਨ੍ਹਾਂ ਦੇ ਨਾਲ ਇੱਕ ਹੋਰ ਜੱਜ ਸਾਹਿਬ ਹੈ, ਉਹਨਾਂ ਦਾ ਬਣ ਗਿਆ ਬੈਂਚ।
ਜੀ।
ਉਹਨਾਂ ਨੇ ਜਦੋਂ ਦੇਖਿਆ ਕਿ ਇਹ ਟਿੱਚ ਸਮਝਦਾ ਸੁਪਰੀਮ ਕੋਰਟ ਦੇ ਹੁਕਮਾਂ ਨੂੰ ਵੀ, ਤੇ ਉਹਨਾਂ ਨੇ ਇਹਨੂੰ ਸਮਨ ਕਰ ਲਿਆ।
ਹੂੰ।
ਇਹ ਦੋ ਵਾਰੀ ਪਹਿਲਾਂ ਪੇਸ਼ ਹੋ ਗਿਆ ਸੀ, ਤੀਜੀ ਵਾਰੀ ਕੱਲ ਹੋਇਆ।
ਜੀ।
ਪਹਿਲਾਂ ਵੀ ਦੋ ਵਾਰੀ ਇਹਨੇ ਕਿਹਾ ਕੋਈ ਨਹੀਂ ਜੀ ਛੱਡੋ ਪਰੇ, ਮਾਫੀ ਦੇ ਦਿਓ ਮੈਨੂੰ। ਇਹਨਾਂ ਦੇ ਵਕੀਲ ਹੀ ਜਾਂਦੇ ਹੁੰਦੇ ਸੀ ਆਮ ਤੌਰ ਤੇ, ਕਹਿੰਦੇ ਜੀ ਮਾਫੀ ਦੇ ਦਿਓ, ਕਹਿੰਦੇ ਵੀ ਨਾ, ਉਹਨੂੰ ਪੇਸ਼ ਕਰੋ।
ਹੂੰ।
ਇੱਕ ਵਾਰੀ ਕਹਿੰਦੇ ਜੀ ਉਹ ਆ ਨਹੀਂ ਸਕਿਆ, ਦੂਜੀ ਵਾਰੀ ਕਹਿੰਦੇ ਜੀ ਥੋੜਾ ਜਿਹਾ ਜਹਾਜ਼ ਲੇਟ ਹੋ ਗਿਆ ਸੀ, ਫਿਰ ਕਹਿੰਦੇ ਜੀ ਕੱਟ ਪੱਟ ਜਿਹਾ ਵਾਲਾ ਹੋ ਗਿਆ ਸੀ, ਇਸ ਕਰਕੇ ਉਹ ਨਹੀਂ ਆਇਆ। ਮਤਲਬ ਅਦਾਲਤ 'ਚ ਪੇਸ਼ ਹੋਣ ਦਾ ਵੀ ਸੁਪਰੀਮ ਕੋਰਟ 'ਚ ਸਮਝਦਾ ਸੀ ਕਿ ਮੈਂ ਆਪਦੀਆਂ ਕੰਡੀਸ਼ਨਾਂ ਤੇ ਜਾਵਾਂ।
ਜੀ।
ਜਦੋਂ ਉੱਥੇ ਗਿਆ, ਵੱਡੇ ਵੱਡੇ ਵਕੀਲ ਕੀਤੇ, ਮੁਕੁਲ ਰੋਹਤਗੀ ਜਿਹੜੇ ਅਟਾਰਨੀ ਜਨਰਲ ਰਹੇ ਇੰਡੀਆ ਦੇ, ਉਹ ਹੁਣ ਇਹਦੇ ਵੱਲੋਂ ਪੇਸ਼ ਹੁੰਦੀ ਹੈ।
ਹੂੰ
ਕੱਲ ਫੇਰ ਪੇਸ਼ ਹੋਏ, ਕੱਲ ਫੇਰ ਕਹਿੰਦੇ ਜੀ ਅਸੀਂ ਮਾਫੀ ਮੰਗਦੇ ਹਾਂ। ਅਦਾਲਤ ਨੇ ਕਿਹਾ, ਦੋਨਾਂ ਜੱਜ ਸਾਹਿਬਾਨ ਨੇ ਕਿਹਾ ਕਿ ਮਾਫੀ ਮੰਗਣ ਵਾਲੀ ਗੱਲ ਨਹੀਂ, ਜਿਹੜੇ ਢੰਗ ਨਾਲ ਇਹ ਇਹਨੂੰ ਕਿਹਾ ਰਾਮਦੇਵ ਨੂੰ ਤੇ ਇਹਦਾ ਜਿਹੜਾ ਬਾਲ ਕ੍ਰਿਸ਼ਨ ਹੈ ਉਹਨੂੰ, ਦੋਨਾਂ ਨੂੰ ਕਿਹਾ ਕਿ ਜਿਹੜੇ ਢੰਗ ਨਾਲ ਤੁਸੀਂ ਵਿਚਰਦੇ ਹੋ
ਜੀ,
ਉਹਦੇ ਤੇ ਉਹ ਲੱਗਦਾ ਕਿ ਤੁਸੀਂ ਇੰਨੇ ਵੀ ਮਾਸੂਮ ਨਹੀਂ ਕਿ ਸਾਨੂੰ ਇਹ ਲੱਗੇ ਕਿ ਤੁਹਾਡਾ ਹਿਰਦੇ ਪਰਿਵਰਤਨ ਹੋ ਗਿਆ ਹੋਵੇ।
ਬਿਲਕੁਲ।
ਉਹ ਕਹਿੰਦੇ ਮਾਫੀ ਜਿਵੇਂ ਮੰਗਣੀ ਹੈ ਮਾਫੀ ਉਵੇਂ ਮੰਗੋ, ਇਹ ਨਹੀਂ ਹੈ ਤਰੀਕਾ ਕਾਰ ਕਿ ਅਦਾਲਤ ਦੇ ਵਿੱਚ ਆ ਕੇ ਐਫੀਡੇਵਿਟ ਦੇ ਦੇ ਤਾਂ ਕਾਗਜ਼ ਦਾ ਟੁਕੜਾ ਹੈ, ਇਹ ਕਾਹਦੀ ਮਾਫੀ ਹੈ? ਮਾਫੀ ਉਹ ਹੁੰਦੀ ਹੈ ਜਦੋਂ ਬੰਦਾ ਆਪਦੀ ਗਲਤੀ ਦਾ ਅਹਿਸਾਸ ਕਰੇ ਕਿ ਹਾਂਜੀ ਮੈਥੋਂ ਗਲਤੀ ਹੋ ਗਈ ਹੈ, ਔਰ ਇਹਦੇ ਵਾਸਤੇ ਜ਼ਰੂਰੀ ਹੈ ਕਿ ਜਨਤਕ ਤੌਰ ਤੇ ਮਾਫੀ ਮੰਗੀ ਜਾਵੇ।
ਜੀ।
ਨਹੀਂ ਤਾਂ ਪਿਛਲੀ ਪੇਸ਼ੀ ਤੇ ਵੀ ਕਿਹਾ ਸੀ ਫਿਰ ਅੰਦਰ ਜਾਣ ਦੀ ਦਾ ਪ੍ਰਬੰਧ ਕਰੋ ਜੀ, ਅੰਦਰ ਭੇਜਾਂਗੇ।
ਜੀ।
ਕੱਲ ਫੇਰ ਇਹੀ ਗੱਲ ਹੋਈ, ਉਹਨਾਂ ਨੇ ਕਿਹਾ ਵੀ ਚਲੋ ਠੀਕ ਹੈ ਤੁਹਾਨੂੰ ਦੇ ਦਿੰਦੇ ਹਫ਼ਤੇ ਦਾ ਟਾਈਮ ਹੋਰ, ਆ ਜਾਓ ਤੇਈ ਤਾਰੀਖ ਨੂੰ।
ਹੂੰ।
ਤੇਈ ਤਾਰੀਖ ਨੂੰ ਬੰਦੇ ਦੇ ਪੁੱਤ ਬਣ ਕੇ ਆਓ, ਇਹ ਦੱਸੋ ਸਾਨੂੰ ਪਤਾ ਲੱਗੇ ਕਿ ਸੱਚਮੁੱਚ ਤੁਸੀਂ ਮਾਫੀ ਮੰਗ ਲਈ ਹੈ। ਹੁਣ ਜੇ ਜਨਤਕ ਤੌਰ ਤੇ ਮਾਫੀ ਮੰਗਣੀ ਹੈ ਤਾਂ ਉਹਦਾ ਤਰੀਕਾ ਕਾਰ ਤਾਂ ਫਿਰ ਚੰਦੀ ਸਾਹਿਬ ਉਹੀ ਹੈ ਵੀ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦਿਓ, ਟੈਲੀਵਿਜ਼ਨਾਂ ਦੇ ਵਿੱਚ ਇਸ਼ਤਿਹਾਰ ਦਿਓ, ਲਾਈਵ ਹੋ ਕੇ ਆ ਕੇ ਕਹੋ ਕਿ ਮੈਥੋਂ ਗਲਤੀ ਹੋਈ ਹੈ, ਕੰਨ ਫੜਨਾ ਪਊ। ਤੇ ਜਦੋਂ ਫਿਰ ਇਹ ਜਿਹੇ ਠੱਗ ਕੰਨ ਫੜਨ ਕਿ ਆ ਜਿਹੜੀ ਮੇਰੇ ਵਾਲਾ ਤਾਮਝਾਮ ਹੈ ਜਿਹਦੀ ਮੈਂ ਇੰਨੀ ਵਡਿਆਈ ਕਰਦਾ ਸੀ, ਇਹਦੇ ਮੁਕਾਬਲਤਨ ਐਲੋਪੈਥੀ ਵੀ ਹੈਗੀ ਹੈ, ਫਿਰ ਐਲੋਪੈਥੀ ਦੇ ਉੱਤੇ ਮੋਹਰ ਲਾਉਣੀ ਪੈਣੀ ਹੈ ਕਿ ਇਹ ਢੰਗ ਵੀ ਹੈ। ਤੇ ਆਪਾਂ ਜਾਣਦੇ ਹਾਂ ਦੁਨੀਆ ਦੇ ਵਿੱਚ ਇਲਾਜ ਦੀਆਂ ਵੱਖ-ਵੱਖ ਪ੍ਰਣਾਲੀਆਂ।
ਜੀ।
ਅਦਾਲਤ ਨੇ ਵੀ ਕੱਲ੍ਹ ਇਹ ਨੋਟ ਕੀਤੀ ਹੈ ਕਿ ਜਿਹੜੇ ਉਹ ਨੁਸਖੇ ਹੁੰਦੇ ਆ, ਘਰੇਲੂ ਨੁਸਖੇ ਹੁੰਦੇ ਆ ਦਾਦੀਆਂ ਦੇ, ਨਾਨੀਆਂ ਦੇ, ਉਹ ਨੁਸਖੇ ਅੱਜ ਤੱਕ ਵੀ ਆਪਾਂ ਅਪਣਾਉਣੇ ਆ।
ਜੀ।
ਅੱਡੋ ਅੱਡੀ ਪੈਥੀ ਹੈ, ਹੋਮਿਓਪੈਥੀ ਵੀ ਹੈਗੀ ਹੈ, ਐਲੋਪੈਥੀ ਵੀ ਹੈਗੀ ਹੈ, ਯੂਨਾਨੀ ਵੀ ਹੈ, ਆਯੁਰਵੈਦ ਵੀ ਹੈ।
ਜੀ।
ਔਰ ਬੜੇ ਥਾਵਾਂ ਦੇ ਉੱਤੇ ਆਪਾਂ ਆਪ ਦੇਖੀਏ, ਪਰੇ ਤੁਹਾਡੇ ਹਿਮਾਚਲ ਪ੍ਰਦੇਸ਼ ਦੇ ਵਿੱਚ ਜਾਈਏ, ਧਰਮਸ਼ਾਲਾ, ਉੱਥੇ ਤਿੱਬਤੀ ਲੋਕ ਬੈਠੇ ਹੈ।
ਬਿਲਕੁਲ ਜੀ।
ਉਹ ਵੀ ਆਪੋ ਆਪਣੇ ਢੰਗ ਦੇ ਨਾਲ ਇਲਾਜ ਕਰਦੇ ਆ। ਜਿਹਨੂੰ ਜਿੱਥੇ ਕਿਸੇ ਸੁਆਹ ਦੀ ਚੁੰਡੀ ਨਾਲ ਥੋੜਾ ਬਹੁਤਾ ਰਿਲੀਫ ਮਿਲ ਜਾਂਦੀ ਹੈ, ਅਗਲਾ ਉਸੇ ਨੂੰ ਰੱਬ ਮੰਨ ਬੈਠਦਾ ਹੈ।
ਜੀ ਜੀ।
ਸੋ ਤੁਸੀਂ ਆਪ ਦੀ ਗੱਲ ਕਰਨੀ ਆ, ਆਪ ਦੇ ਬਾਰੇ ਦੱਸੋ ਕਿ ਮੈਂ ਆ, ਪਰ ਦੂਜੇ ਨੂੰ ਭੰਡੋ, ਉਹਦਾ ਪ੍ਰਚਾਰ ਪ੍ਰਸਾਰ ਰੋਕੋ ਔਰ ਉਹਦਾ ਪ੍ਰਚਾਰ ਪ੍ਰਸਾਰ ਰੋਕ ਕੇ ਝੂਠਾ ਪ੍ਰਚਾਰ ਕਰਕੇ ਤੁਸੀਂ ਹਾਲਾਤ ਇਸ ਤਰ੍ਹਾਂ ਦੇ ਪੈਦਾ ਕਰਦੇ ਹੋ ਕਿ ਜਿਹੜਾ ਬੰਦਾ ਮਰਨ ਕਿਨਾਰੇ ਉਹ ਮਰ ਜੇ, ਪਰ ਤੁਹਾਨੂੰ ਮੁਨਾਫਾ ਹੁੰਦਾ ਹੋਵੇ, ਉਹ ਠੀਕ ਇਲਾਜ ਆਪਦਾ ਨਾ ਕਰਵਾ ਸਕੇ।
ਜੀ ਜੀ।
ਹੁਣ ਇਹਦੇ ਬਾਰੇ ਵੀ ਆਪਾਂ ਦੇਖੀਏ ਵੀ ਇਹਨੇ ਵੀ ਤਾਂ ਆਪਦਾ ਇਲਾਜ ਬਾਹਰੋਂ ਕਰਵਾਇਆ, ਜਿਹੜਾ ਦਾ ਬਾਲ ਕ੍ਰਿਸ਼ਨ ਹੈ ਉਹਨੇ ਹਾਰਟ ਦੀ ਸਰਜਰੀ ਕਰਵਾਈ ਹੈ।
ਬਿਲਕੁਲ ਜੀ।
ਤੇ ਜੇ ਤੇਰੀਆਂ ਦਵਾਈਆਂ ਇੰਨੀਆਂ ਕਾਰਾਮਦ ਸੀ, ਤੇਰੀਆਂ ਦਵਾਈਆਂ ਇੰਨੀਆਂ ਚੰਗੀਆਂ ਤੇ ਤੁਸੀਂ ਆਪ ਕਿਉਂ ਉੱਥੇ ਇਲਾਜ ਕਰਾਉਂਦੇ ਹੋ?
ਜੀ।
ਕਿਉਂ ਵੱਡੇ ਹਸਪਤਾਲਾਂ 'ਚ ਜਾਂਦੇ ਹੋ? ਇਹਨੇ ਗੋਡਿਆਂ ਦਾ ਇਲਾਜ ਕਰਵਾਇਆ ਬਾਹਰਲੇ ਕਿਸੇ ਮੁਲਕ ਦੇ ਵਿੱਚ ਜਾ ਕੇ।
ਹੂੰ ਹੂੰ।
ਆਪ ਤੁਸੀਂ ਉਹਨੂੰ ਕਰਦੇ ਹੋ, ਉਹਨੂੰ ਅਡਾਪਟ ਕਰਦੇ ਹੋ, ਪਰ ਦੂਜਿਆਂ ਨੂੰ ਗੁੰਮਰਾਹ ਕਰਦੇ ਹੋ ਇਸ਼ਤਿਹਾਰਾਂ 'ਚ।
ਜੀ।
ਸੋ ਹੁਣ ਦੇਖਦੇ ਹਾਂ ਜੀ ਤੇਈ ਤਾਰੀਖ ਨੂੰ ਕੀ ਬਣਦਾ ਕੱਲ। ਪਰ ਕੱਲ ਅਦਾਲਤ ਨੇ ਕੱਲੀ ਇਹਦੀ ਕਲਾਸ ਵੀ ਲਾਈ, ਇਹਨੂੰ ਫਟਕਾਰਿਆ, ਡਾਂਟਿਆ ਔਰ ਇੱਥੋਂ ਤੱਕ ਕਿ ਇਹਦੇ ਵਕੀਲ ਨੂੰ ਵੀ ਕਿਹਾ, ਮੁਕੁਲ ਰੋਹਤਗੀ ਨੂੰ, ਕਿ ਤੁਸੀਂ ਸੀਨੀਅਰ ਵਕੀਲ ਹੋ, ਥੋੜਾ ਜਿਹਾ ਆਪਣੇ ਪ੍ਰੋਫੈਸ਼ਨ ਦਾ ਤੇ ਅਦਾਲਤ ਦਾ ਵੀ ਧਿਆਨ ਰੱਖੋ ਕਿ ਕਿਸ ਢੰਗ ਦੇ ਨਾਲ, ਕੱਲਾ ਪੈਸੇ ਦੀ ਖਾਤਰ ਨਹੀਂ ਆਪਾਂ ਆਪਣੇ ਮੁਵੱਕਲ ਦੀ ਜਿਹੜੀ ਹੈ ਉਹਦੀ ਗਲਤ ਗੱਲ ਨੂੰ ਠੀਕ ਕਹਿ ਸਕਦੇ।
ਜੀ। ਜੀ।
ਜੇ ਮਾਫੀ ਮੰਗਣੀ ਹੈ ਤਾਂ ਸਿੱਧੀ ਮੰਗੋ, ਆਪਣੇ ਆਪ ਨੂੰ ਪੂਰੀ ਤਰ੍ਹਾਂ ਕਹੋ ਕਿ ਅਸੀਂ ਜੋ ਕੁਛ ਹੁਣ ਕੀਤਾ ਝੂਠ ਬੋਲਿਆ, ਔਰ ਇਹ ਜਨਤਕ ਤੌਰ ਤੇ ਕਹੋ।
ਜੀ। ਜੀ।
ਪਰ ਕਿਉਂਕਿ ਫਿਰ ਇਹ ਜਨਤਕ ਤੌਰ ਤੇ ਕਹਿਣਗੇ ਨਹੀਂ, ਜੇ ਜਨਤਕ ਤੌਰ ਤੇ ਕਹਿਣਗੇ ਤਾਂ ਇਹਨਾਂ ਦੀ ਦੁਕਾਨਦਾਰੀ ਪ੍ਰਭਾਵਿਤ ਹੁੰਦੀ ਹੈ।